ਪੰਜਾਬ ਦੇ ਅੰਦਰ ਹੀ ਕੁਝ ਲੋਕ ਅਜਿਹੇ ਨੇ ਜਿਨ੍ਹਾਂ ਦਾ ਕੰਮ ਹਮੇਸ਼ਾ ਪੰਜਾਬ ਨੂੰ ਲਾਂਬੂ ਲਾਉਣਾ ਹੁੰਦਾ, ਪੰਜਾਬ ਦਾ ਮਾਹੌਲ ਖਰਾਬ ਕਰਨਾ ਹੁੰਦਾ। ਜਦੋਂ ਵੀ ਕੋਈ ਪੰਜਾਬ ਹਿੱਤ ਦੀ ਗੱਲ ਹੁੰਦੀ ਹੈ ਤਾਂ ਕੁਝ ਲੋਕ ਹਮੇਸ਼ਾ ਪੰਜਾਬ ਵਿਰੋਧੀ ਨਜ਼ਰ ਆਉਂਦੇ ਨੇ। ਬਹੁਤ ਸਾਰੀਆਂ ਸ਼ਿਵ ਸੈਨਾ ਨੇ, ਸ਼ਿਵ ਸੈਨਾ ਆਗੂ ਨੇ ਜਿਹੜੇ ਹਮੇਸ਼ਾ ਪੰਜਾਬੀਆਂ ਨੂੰ ਭੜਕਾਉਂਦੇ ਰਹਿੰਦੇ ਨੇ, ਪੰਜਾਬ ਦਾ ਮਾਹੌਲ ਖਰਾਬ ਕਰਦੇ ਰਹਿੰਦੇ ਨੇ।
ਸਭ ਤੋਂ ਪਹਿਲਾਂ ਤਾਂ ਮੈਂ ਇਸ ਗੱਲ ਨੂੰ ਖੰਡਨ ਕਰਾਂਗਾ ਜਿਹੜਾ ਤੁਸੀਂ ਭੂਮਿਕਾ ਬਣਾਉਂਦੇ ਹੋਏ ਗੱਲ ਕਹੀ ਕਿ ਪੰਜਾਬ ਦੇ ਹਾਲਾਤ ਨੂੰ ਵਿਗਾੜਨ 'ਚ ਸ਼ਿਵ ਸੈਨਾ ਦਾ ਰੋਲ ਰਹਿੰਦਾ ਹੈ। ਪਹਿਲੀ ਗੱਲ ਇਹ ਬਿਲਕੁਲ ਗਲਤ ਹੈ। ਸ਼ਿਵ ਸੈਨਾ ਕਿਸੇ ਤਰ੍ਹਾਂ ਵੀ ਪੰਜਾਬ ਦੇ ਅਮਨ, ਸ਼ਾਂਤੀ, ਭਾਈਚਾਰੇ ਨੂੰ ਨਹੀਂ ਖਰਾਬ ਕਰਦੀ। ਹਾਂ, ਇਸ ਤਰ੍ਹਾਂ ਦਾ ਇੱਕ ਔਰਾ ਬਣਾ ਦਿੱਤਾ ਜਾਂਦਾ ਵੀ ਸ਼ਿਵ ਸੈਨਿਕਾਂ ਦਾ ਇਸ ਤਰ੍ਹਾਂ ਦਾ ਰੋਲ ਹੈ।
ਤੁਸੀਂ ਕਹਿੰਦੇ ਕਿ ਅਸੀਂ ਮਾਹੌਲ ਖਰਾਬ ਕਰਨ ਦੇ ਵਿੱਚ ਨਹੀਂ ਹੈਗੇ, ਪਰ ਜਦੋਂ ਬੰਦੀ ਸਿੰਘਾਂ ਦੀ ਰਿਹਾਈ ਦੀ ਗੱਲ ਹੁੰਦੀ ਹੈ, ਜਿਹੜੇ ਤੀਹ ਤੀਹ ਪੈਂਤੀ ਪੈਂਤੀ ਸਾਲ ਦੇ ਜੇਲ੍ਹਾਂ ਦੇ ਵਿੱਚ ਜੇਲ੍ਹਾਂ ਦੇ ਵਿੱਚ ਬੈਠੇ ਆ, ਤੇ ਤੁਸੀਂ ਜਦੋਂ ਵਿਰੋਧਤਾ ਕਰਨ ਲੱਗ ਜਾਂਦੇ ਹੋ।
ਦੇਖੋ, ਗੱਲ ਇਹ ਹੈ ਕਿ ਬੰਦੀ ਸਿੰਘ ਦੀ ਉਪਾਧੀ ਕਿਹਨੂੰ ਦੇ ਰਹੇ ਆਪਾਂ? ਜਿਨ੍ਹਾਂ ਨੇ ਬੰਬ ਸੁੱਟ ਕੇ ਨਿਰਦੋਸ਼ ਲੋਕਾਂ ਦੀ ਹੱਤਿਆ ਕਰ ਦਿੱਤੀ, ਜਿਨ੍ਹਾਂ ਨੇ ਹੋਰ ਬੱਸਾਂ ਚ ਉਤਾਰ ਕੇ ਹਿੰਦੂਆਂ ਦੀ ਹੱਤਿਆ ਕਰ ਦਿੱਤੀ। ਹੁਣ ਜੇ ਸੰਦੀਪ ਸੰਨੀ ਨੂੰ ਵੀ ਧਰਮ ਯੋਧਾ ਗਰਦਾਨਿਆ ਜਾਏਗਾ ਔਰ ਉਸ ਨੂੰ ਵੀ ਬੰਦੀ ਸਿੰਘਾਂ ਦੀ ਸ਼੍ਰੇਣੀ ਚ ਲਿਆਂਦਾ ਜਾਏਗਾ, ਫਿਰ ਕੱਲ ਨੂੰ ਮੁਸਲਮਾਨ ਵੀ ਉਹ ਲੋਕਾਂ ਨੂੰ ਬੰਦੀ, ਆਪਣਾ ਧਰਮ ਬੰਦੀ ਦੱਸਣਗੇ ਜਿਨ੍ਹਾਂ ਨੇ ਕਈ ਮਾਲ ਉਡਾ ਦਿੱਤੇ, ਜਿਨ੍ਹਾਂ ਨੇ ਕਈ ਜਹਾਜ਼ ਉਡਾ ਦਿੱਤੇ, ਅਲੱਗ ਅਲੱਗ ਜਿਹੜੇ ਬੰਬ ਵਿਸਫੋਟ ਕਰ ਦਿੱਤੇ। ਫਿਰ ਹਿੰਦੂ ਸਮਾਜ ਵੀ ਕੁਝ ਲੋਕਾਂ ਨੂੰ ਧਰਮ ਯੋਧਾ ਦੱਸੇਗਾ। ਇਹ ਚੀਜ਼ਾਂ ਜਿਹੜੀਆਂ ਬਿਲਕੁਲ ਨਹੀਂ ਹੋਣੀਆਂ ਚਾਹੀਦੀਆਂ।
ਤੁਸੀਂ ਕਾਨੂੰਨ ਦੀ ਗੱਲ ਕੀਤੀ ਹੈ, ਜੇ ਕਿਸੇ ਨੇ ਜਿੰਨਾ crime ਕੀਤਾ ਉਸ ਮੁਤਾਬਕ ਸਜ਼ਾ ਕੱਟ ਲਈ ਹੈ, ਫਿਰ ਤਾਂ ਉਹਦੀ ਰਿਹਾਈ ਬਣਦੀ ਹੈ ਨਾ।
ਬਿਲਕੁਲ ਬਣਦੀ ਹੈ। ਜਿਨ੍ਹਾਂ ਦੇ ਨਹੀਂ ਹੋਏ ਸੁਪਰੀਮ ਕੋਰਟ ਜਾਣਾ ਚਾਹੀਦਾ। ਸਾਡੇ ਦੇਸ਼ 'ਚ ਕਾਨੂੰਨ ਹੈ, ਆਪਾਂ ਮੋਰਚੇ ਕਿਉਂ ਲਾ ਰਹੇ ਹੈਗੇ? ਤੁਹਾਡੇ ਕੋਲ ਬੜੇ ਤੋਂ ਬੜਾ ਵਕੀਲ ਮੌਜੂਦ ਹੈ। ਅਗਰ ਤੁਹਾਨੂੰ ਕੋਈ ਸਜ਼ਾ ਹੋਈ ਹੈ ਤਾਂ ਉਹ ਸਜ਼ਾ ਪੂਰੀ ਹੋ ਗਈ ਤਾਂ ਤੁਸੀਂ ਸੁਪਰੀਮ ਕੋਰਟ ਦਾ ਦਰਵਾਜ਼ਾ ਖੜਕਾਓ ਕਿ ਜਦੋਂ ਤੁਸੀਂ ਸਾਨੂੰ ਵੀਹ ਸਾਲ ਦੀ ਸਜ਼ਾ ਦਿੱਤੀ, ਅਸੀਂ ਕੱਟ ਲਈ, ਫਿਰ ਅਗਲੀ ਕੀ ਸਜ਼ਾ ਹੈ ਵੀ ਕਿਉਂ ਰੱਖਿਆ ਗਿਆ? ਇਹ ਦੇਸ਼ ਦੇ ਸੰਵਿਧਾਨ ਦੇ ਤਹਿਤ ਪੁੱਛਿਆ ਜਾ ਸਕਦਾ, ਨਾ ਕਿ ਕਿਰਪਾਨ ਕੱਢ ਕੇ ਪੁੱਛਿਆ ਜਾਊਗਾ, ਨਾ ਕਿ ਕਾਨੂੰਨ ਵਿਵਸਥਾ ਨੂੰ ਚੈਲੰਜ ਕਰਕੇ ਪੁੱਛਿਆ ਜਾਏਗਾ।
ਤੁਸੀਂ ਆਪਸੀ ਭਾਈਚਾਰੇ ਸਾਂਝ ਦੀ ਗੱਲ ਕਰਦੇ ਹੋ, ਫਿਰ ਜਿਨ੍ਹਾਂ ਨੇ ਸਜ਼ਾਵਾਂ ਪੂਰੀਆਂ ਕਰ ਲਈਆਂ ਤੁਸੀਂ ਉਹਨਾਂ ਦੇ ਹੱਕ 'ਚ ਹਾਅ ਦਾ ਨਾਰਾ ਕਿਉਂ ਨਹੀਂ ਮਾਰਦੇ?
ਤੇ ਜਿਨ੍ਹਾਂ ਦੀ ਡਿਊਟੀ ਹੈ, ਜਿਹੜੇ ਆਪਣੇ ਆਪ ਨੂੰ ਪੰਥਕ ਲੀਡਰ ਕਹਿੰਦੇ ਆ, ਉਹ ਕੀ ਕਰਨਗੇ? ਉਹ ਕੇਵਲ ਨੌਜਵਾਨਾਂ ਨੂੰ ਭੜਕਾਉਣਗੇ ਤੇ ਕਿਰਪਾਨ ਹੱਥਾਂ 'ਚ ਦੇ ਕੇ ਉਹਨਾਂ ਨੂੰ ਪੰਜਾਬ ਦੇ ਵਿੱਚ ਕਾਨੂੰਨ ਵਿਵਸਥਾ ਭੰਗ ਕਰਾਉਣਗੇ ਔਰ ਆਪਣੇ ਬੱਚਿਆਂ ਨੂੰ ਅਮਰੀਕਾ ਪੜ੍ਹਾਉਣਗੇ। ਔਰ ਪੰਜਾਬ ਦੇ ਵਿੱਚ ਤੁਸੀਂ ਆਪਣੇ ਜਿਹੜੇ ਲੋਕ ਪੰਜਾਬ ਦੇ ਦੇ ਨਾਰਾ ਮਾਰ ਰਹੇ ਸੀ, ਉਹ ਸੀਆਰਪੀ ਦੀ ਸਿਕਿਉਰਿਟੀ ਲੈ ਕੇ ਬੈਠੇ ਸੀਗੇ।
ਪਰ ਤੁਹਾਡੇ ਸ਼ਿਵ ਸੈਨਾ ਤੇ ਵੀ ਤਾਂ ਦੋਸ਼ ਲੱਗਦਾ, ਸਾਰਾ ਕੁਝ ਕਰਦੇ ਗਨਮੈਨਾਂ ਲਈ ਕਰਦੇ ਆ। ਤੁਹਾਡੇ ਜਿਹੜੇ ਲੀਡਰ ਨੇ, ਕੋਈ ਦੋ ਗਨਮੈਨ ਲਈ ਜਾਂਦਾ, ਕੋਈ ਚਾਰ ਗਨਮੈਨ ਲਈ ਫਿਰਦਾ, ਉਹ ਵੀ ਤਾਂ ਗਨਮੈਨਾਂ ਲਈ ਕਰਦੇ ਆ ਨਾ।
ਮੈਨੂੰ ਤੁਸੀਂ ਇੱਕ ਵੀ ਪਾਰਟੀ ਐਸੀ ਗਿਣਾਓ ਜਿਨ੍ਹਾਂ ਕੋਲ ਸਿਕਿਉਰਿਟੀ ਨਹੀਂ ਹੈ। ਸ਼ਿਵ ਸੈਨਾ ਦੇ ਉੱਤੇ ਘੜਿਆ ਘੜਾਇਆ ਬਲੇਮ ਲਗਾ ਦਿੰਦੇ ਆ ਵੀ ਇਹ ਜੀ ਗਨਮੈਨਾਂ ਲਈ ਕਰ ਰਹੇ ਆ। ਵੀ ਅਸੀਂ ਤਾਂ ਦੇਸ਼ ਦੀ ਏਕਤਾ ਅਖੰਡਤਾ ਦੇ ਖਿਲਾਫ ਹੱਕ 'ਚ ਬੋਲ ਰਹੇ ਹਾਂ, ਜਿਹੜੇ ਗੁੰਡਾ ਅਨਸਰ ਉਹਨਾਂ ਦੇ ਖਿਲਾਫ ਬੋਲ ਰਹੇ ਹਾਂ, ਅਸੀਂ ਸਿੱਖਾਂ ਦੇ ਖਿਲਾਫ ਨਹੀਂ ਬੋਲ ਰਹੇ। ਇਹ ਇੱਕ ਐਸਾ ਬਣਾ ਦਿੱਤਾ ਜਾਂਦਾ ਏਜੰਡਾ ਕਿ ਸ਼ਿਵ ਸੈਨਾ ਸਿੱਖਾਂ ਦੇ ਖਿਲਾਫ ਹੈ।
ਹਰ ਮੁੱਦੇ ਦੇ ਉੱਤੇ ਤੁਸੀਂ ਲਾਈਵ ਹੋ ਜਾਂਦੇ ਹੋ, ਇੰਟਰਵਿਊਆਂ ਦੇ ਦਿੰਦੇ ਹੋ। ਹੁਣ ਪੰਜਾਬ ਹੜ੍ਹ ਨਾਲ ਹੜ੍ਹ ਰਿਹਾ ਸੀ ਤੇ ਤੁਹਾਡੀ ਸ਼ਿਵ ਸੈਨਾ, ਤੁਹਾਡੇ ਸ਼ਿਵ ਸੈਨਿਕ ਕਿੱਥੇ ਸੀ?
ਤੱਕ ਇਸ ਗੱਲ ਦਾ ਸੰਬੰਧ ਹੈ ਕਿ ਪੰਜਾਬ 'ਚ ਹੜ੍ਹ ਆਏ ਔਰ ਉਸ ਮੁਸੀਬਤ ਦੇ ਟਾਈਮ ਸ਼ਿਵ ਸੈਨਾ ਹਿੰਦੁਸਤਾਨ ਸਪੈਸ਼ਲੀ ਕਿੱਥੇ ਸੀਗੀ? ਅਸੀਂ ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ, ਜਿਹੜਾ ਪਹਿਲਾਂ ਵੀ ਦੋ ਹਜ਼ਾਰ ਤੇਈ ਬਾਈ ਦੇ ਵਿੱਚ ਵੀ ਹੜ੍ਹ ਆਏ ਸੀਗੇ, ਉਦੋਂ ਵੀ ਸ਼ਿਵ ਸੈਨਾ ਹਿੰਦੁਸਤਾਨ ਸ਼ਹਿਰਾਂ ਦੇ ਨਾਲ ਨਾਲ ਪਿੰਡਾਂ ਦੇ ਵਿੱਚ ਅਸੀਂ ਗਏ। ਖਾਸ ਕਰਕੇ ਜਿਹੜੇ ਸਾਡੇ ਇੱਥੇ ਕੈਂਪ ਲੱਗੇ ਨਜ਼ਦੀਕੀ, ਉਹਦੇ ਵਿੱਚ ਅਸੀਂ ਦੇਖਿਆ ਵੀ ਰਾਸ਼ਨ ਪਾਣੀ ਸਭ ਕੁਝ ਆ ਰਿਹਾ ਹੈ, ਲੇਕਿਨ ਜਿਹੜੇ ਛੋਟੇ ਛੋਟੇ ਮਾਵਾਂ ਦੇ ਕੁੱਛੜ 'ਚ ਬੱਚੇ ਸੀਗੇ, ਉਦੋਂ ਉਹਨਾਂ ਨੂੰ ਦੁੱਧ ਨਹੀਂ ਮਿਲ ਰਿਹਾ ਸੀਗਾ, ਕਿਉਂਕਿ ਪਿੰਡਾਂ ਦੇ ਨਾਲ ਸ਼ਹਿਰ ਦਾ ਸੰਪਰਕ ਟੁੱਟ ਗਿਆ ਸੀਗਾ। ਤਾਂ ਅਸੀਂ ਉਦੋਂ ਆਪਣੀ ਸ਼ਿਵ ਸੈਨਾ ਹਿੰਦੁਸਤਾਨ ਵੱਲੋਂ ਦੁੱਧ ਦੀ ਸੇਵਾ ਕੀਤੀ।
ਹੁਣ ਹੜ੍ਹ ਜਿਹੜੇ ਪ੍ਰਭਾਵਿਤ ਇਲਾਕੇ ਆ, ਉਹਨਾਂ ਨੂੰ ਮੁੜ ਵਸੇਵੇ ਲਈ ਉਹਨਾਂ ਲੋਕਾਂ ਨੂੰ ਲੋੜ ਹੈ ਸਾਰਿਆਂ ਦੀ। ਹੁਣ ਤੁਹਾਡੀ ਪਾਰਟੀ ਇਸ ਟਾਈਮ ਕੀ ਕਰ ਰਹੀ ਹੈ?
ਦੇਖੋ, ਮੈਂ ਆਪਣੀ ਪਾਰਟੀ ਵੱਲੋਂ ਜਿਹੜੇ ਸਾਡੇ ਧਰਮ ਨਾਲ ਸੰਬੰਧਿਤ ਮੰਦਿਰ ਹੈ, ਉਹ 'ਚ ਬੇਸ਼ੁਮਾਰ ਦੌਲਤ ਹੈ, ਮੈਂ ਅਪੀਲ ਕੀਤੀ ਹੈ ਮੰਦਿਰ ਕਮੇਟੀਆਂ ਨੂੰ, ਜਿਵੇਂ ਐਸਜੀਪੀਸੀ ਨੇ, ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਸਹਾਰਾ ਦਿੱਤਾ, ਮੈਦਾਨ 'ਚ ਗਏ। ਸਾਡੀ ਜਿਹੜੀਆਂ ਬੜੇ ਬੜੇ ਗੋਲਕ ਵਾਲੀਆਂ ਮੰਦਿਰ ਕਮੇਟੀਆਂ, ਬੜੇ ਬੜੇ ਆਸ਼ਰਮ ਵਾਲੇ ਸੰਤ ਮਹਾਪੁਰਸ਼ ਹੈ, ਜਗਤ ਗੁਰੂ ਸ਼ੰਕਰਾਚਾਰਿਆ ਹੈ, ਤੁਸੀਂ ਇੱਕ ਕਥਾ ਦੇ ਦਸ ਦਸ ਲੱਖ, ਵੀਹ ਵੀਹ ਲੱਖ ਰੁਪਏ ਲੈ ਰਹੇ ਹੋ। ਪੰਜਾਬ 'ਚ ਵੀ ਕਥਾ ਕਰਨ ਆਉਂਦੇ ਹੋ, ਪੰਜਾਬ 'ਚ ਵੀ ਬੜੇ ਬੜੇ ਆਸ਼ਰਮ ਵਾਲੇ ਮਹਾਰਾਜ ਹੈ ਔਰ ਸਾਡੇ ਬਹੁਤ ਸਾਰੇ ਮੰਦਿਰ ਹੈ, ਉਹ ਮੰਦਿਰਾਂ ਨੂੰ ਅੱਗੇ ਆਉਣਾ ਚਾਹੀਦਾ ਔਰ ਬਿਨਾਂ ਕਿਸੇ ਭੇਦਭਾਵ ਤੋਂ, ਚਾਹੇ ਉਹ ਸ਼ਹਿਰ ਦੇ ਲੋਕ ਹੋਣ, ਚਾਹੇ ਉਹ ਪਿੰਡਾਂ ਦੇ ਲੋਕ ਹੋਣ, ਸਾਡੇ ਮੰਦਿਰਾਂ ਦੇ ਜਿਹੜੇ ਦਰਵਾਜ਼ੇ, ਗੋਲਕ ਦੇ ਦਰਵਾਜ਼ੇ ਖੋਲ੍ਹਣੇ ਚਾਹੀਦੇ ਆ।
ਪੰਜਾਬ ਪੂਰੀ ਦੁਨੀਆ ਦੇ ਅੰਦਰ ਆਪਸੀ ਭਾਈਚਾਰਕ ਸਾਂਝ ਕਰਕੇ ਜਾਣਿਆ ਜਾਂਦਾ, ਕਿਉਂਕਿ ਕਿਹਾ ਜਾਂਦਾ ਕਿ ਪੰਜਾਬ ਦੇ ਵਿੱਚ ਹਰ ਧਰਮ, ਹਰ ਜਾਤ, ਹਰ ਮਜ਼ਹਬ ਦੇ ਲੋਕ ਰਹਿੰਦੇ ਨੇ ਤੇ ਆਪਸੀ ਭਾਈਚਾਰਾ ਬਹੁਤ ਮਜ਼ਬੂਤ ਹੈ। ਪਰ ਪੰਜਾਬ ਦੇ ਅੰਦਰ ਹੀ ਕੁਝ ਲੋਕ ਅਜਿਹੇ ਨੇ ਜਿਨ੍ਹਾਂ ਦਾ ਕੰਮ ਹਮੇਸ਼ਾ ਪੰਜਾਬ ਨੂੰ ਲਾਂਬੂ ਲਾਉਣਾ ਹੁੰਦਾ, ਪੰਜਾਬ ਦਾ ਮਾਹੌਲ ਖਰਾਬ ਕਰਨਾ ਹੁੰਦਾ। ਜਦੋਂ ਵੀ ਕੋਈ ਪੰਜਾਬ ਹਿੱਤ ਦੀ ਗੱਲ ਹੁੰਦੀ ਹੈ ਤਾਂ ਕੁਝ ਲੋਕ ਹਮੇਸ਼ਾ ਪੰਜਾਬ ਵਿਰੋਧੀ ਨਜ਼ਰ ਆਉਂਦੇ ਨੇ। ਬਹੁਤ ਸਾਰੀਆਂ ਸ਼ਿਵ ਸੈਨਾ ਨੇ, ਸ਼ਿਵ ਸੈਨਾ ਆਗੂ ਨੇ ਜਿਹੜੇ ਹਮੇਸ਼ਾ ਪੰਜਾਬੀਆਂ ਨੂੰ ਭੜਕਾਉਂਦੇ ਰਹਿੰਦੇ ਨੇ, ਪੰਜਾਬ ਦਾ ਮਾਹੌਲ ਖਰਾਬ ਕਰਦੇ ਰਹਿੰਦੇ ਨੇ। ਪਰ ਅੱਜ ਪੰਜਾਬ ਹੈ ਜਿਹੜਾ ਹੜ੍ਹ ਦੇ ਨਾਲ ਮਰ ਰਿਹਾ, ਪੰਜਾਬ ਹੜ੍ਹ ਨਾਲ ਪ੍ਰਭਾਵਿਤ ਹੈ, ਪਰ ਕਿਤੇ ਵੀ ਇਹ ਪੰਜਾਬ ਨੂੰ ਲਾਂਬੂ ਲਾਉਣ ਵਾਲੇ ਸ਼ਿਵ ਸੈਨਿਕ ਨਜ਼ਰ ਨਹੀਂ ਆਏ। ਸਾਡੇ ਨਾਲ ਸ਼ਿਵ ਸੈਨਾ ਹਿੰਦੁਸਤਾਨ ਦੇ ਪ੍ਰਧਾਨ ਪਵਨ ਗੁਪਤਾ ਨੇ, ਇਹਨਾਂ ਨਾਲ ਗੱਲਬਾਤ ਕਰਦੇ ਕਿ ਹਰ ਮੁੱਦੇ ਦੇ ਉੱਤੇ ਜਿੱਥੇ ਪੰਜਾਬ ਦਾ ਮਾਹੌਲ ਖਰਾਬ ਹੋਣਾ ਹੁੰਦਾ, ਤੁਹਾਡੇ ਸ਼ਿਵ ਸੈਨਿਕ, ਤੁਹਾਡੀਆਂ ਸ਼ਿਵ ਸੈਨਾਵਾਂ ਮੂਹਰੇ ਹੁੰਦੀਆਂ ਨੇ। ਤੇ ਹੁਣ ਜਦੋਂ ਪੰਜਾਬ ਨੂੰ ਲੋੜ ਸੀ, ਜਿੱਥੇ ਸਾਰੇ ਭਾਈਚਾਰੇ, ਸਾਰੀਆਂ ਸਰਕਾਰਾਂ, ਸਾਰੇ ਪ੍ਰਸ਼ਾਸਨ, ਸਾਰੇ ਸਮਾਜ ਸੇਵੀ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਅੰਦਰ ਸੇਵਾ ਕਰ ਰਹੇ ਸੀ, ਕੋਈ ਲੰਗਰਾਂ ਦੀ ਸੇਵਾ ਕਰ ਰਿਹਾ, ਕੋਈ ਡੀਜ਼ਲਾਂ ਦੀ ਕਰ ਰਿਹਾ, ਕੋਈ ਮਿੱਟੀ ਦੀ ਕਰ ਰਿਹਾ, ਹਰ ਇੱਕ ਪੰਜਾਬ ਨੂੰ ਬਚਾਉਣ ਤੇ ਲੱਗਿਆ, ਤੇ ਤੁਸੀਂ ਕਿੱਥੇ ਸੀ? ਪਵਨ ਜੀ, ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ।
ਨਮਸਕਾਰ ਜੀ।
ਪਵਨ ਜੀ, ਹਰ ਮੁੱਦੇ ਦੇ ਉੱਤੇ ਤੁਸੀਂ ਲਾਈਵ ਹੋ ਜਾਂਦੇ ਹੋ, ਇੰਟਰਵਿਊਆਂ ਦੇ ਦਿੰਦੇ ਹੋ। ਹੁਣ ਪੰਜਾਬ ਹੜ੍ਹ ਨਾਲ ਹੜ੍ਹ ਰਿਹਾ ਸੀ ਤੇ ਤੁਹਾਡੀ ਸ਼ਿਵ ਸੈਨਾ, ਤੁਹਾਡੇ ਸ਼ਿਵ ਸੈਨਿਕ ਕਿੱਥੇ ਸੀ?
ਦੇਖੋ, ਸਭ ਤੋਂ ਪਹਿਲਾਂ ਤਾਂ ਮੈਂ ਇਸ ਗੱਲ ਨੂੰ ਖੰਡਨ ਕਰਾਂਗਾ ਜਿਹੜਾ ਤੁਸੀਂ ਭੂਮਿਕਾ ਬਣਾਉਂਦੇ ਹੋਏ ਗੱਲ ਕਹੀ ਕਿ ਪੰਜਾਬ ਦੇ ਹਾਲਾਤ ਨੂੰ ਵਿਗਾੜਨ 'ਚ ਸ਼ਿਵ ਸੈਨਾ ਦਾ ਰੋਲ ਰਹਿੰਦਾ ਹੈ। ਪਹਿਲੀ ਗੱਲ ਇਹ ਬਿਲਕੁਲ ਗਲਤ ਹੈ। ਸ਼ਿਵ ਸੈਨਾ ਕਿਸੇ ਤਰ੍ਹਾਂ ਵੀ ਪੰਜਾਬ ਦੇ ਅਮਨ, ਸ਼ਾਂਤੀ, ਭਾਈਚਾਰੇ ਨੂੰ ਨਹੀਂ ਖਰਾਬ ਕਰਦੀ। ਹਾਂ, ਇਸ ਤਰ੍ਹਾਂ ਦਾ ਇੱਕ ਔਰਾ ਬਣਾ ਦਿੱਤਾ ਜਾਂਦਾ ਵੀ ਸ਼ਿਵ ਸੈਨਿਕਾਂ ਦਾ ਇਸ ਤਰ੍ਹਾਂ ਦਾ ਰੋਲ ਹੈ। ਜਿੱਥੇ ਤੱਕ ਇਸ ਗੱਲ ਦਾ ਸੰਬੰਧ ਹੈ ਕਿ ਪੰਜਾਬ 'ਚ ਹੜ੍ਹ ਆਏ ਔਰ ਉਸ ਮੁਸੀਬਤ ਦੇ ਟਾਈਮ ਸ਼ਿਵ ਸੈਨਾ ਹਿੰਦੁਸਤਾਨ ਸਪੈਸ਼ਲੀ ਕਿੱਥੇ ਸੀਗੀ? ਅਸੀਂ ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ, ਜਿਹੜਾ ਪਹਿਲਾਂ ਵੀ ਦੋ ਹਜ਼ਾਰ ਤੇਈ ਬਾਈ ਦੇ ਵਿੱਚ ਵੀ ਹੜ੍ਹ ਆਏ ਸੀਗੇ, ਉਦੋਂ ਵੀ ਸ਼ਿਵ ਸੈਨਾ ਹਿੰਦੁਸਤਾਨ ਸ਼ਹਿਰਾਂ ਦੇ ਨਾਲ ਨਾਲ ਪਿੰਡਾਂ ਦੇ ਵਿੱਚ ਅਸੀਂ ਗਏ। ਖਾਸ ਕਰਕੇ ਜਿਹੜੇ ਸਾਡੇ ਇੱਥੇ ਕੈਂਪ ਲੱਗੇ ਨਜ਼ਦੀਕੀ, ਉਹਦੇ ਵਿੱਚ ਅਸੀਂ ਦੇਖਿਆ ਵੀ ਰਾਸ਼ਨ ਪਾਣੀ ਸਭ ਕੁਝ ਆ ਰਿਹਾ ਹੈ, ਲੇਕਿਨ ਜਿਹੜੇ ਛੋਟੇ ਛੋਟੇ ਮਾਵਾਂ ਦੇ ਕੁੱਛੜ 'ਚ ਬੱਚੇ ਸੀਗੇ, ਉਦੋਂ ਉਹਨਾਂ ਨੂੰ ਦੁੱਧ ਨਹੀਂ ਮਿਲ ਰਿਹਾ ਸੀਗਾ, ਕਿਉਂਕਿ ਪਿੰਡਾਂ ਦੇ ਨਾਲ ਸ਼ਹਿਰ ਦਾ ਸੰਪਰਕ ਟੁੱਟ ਗਿਆ ਸੀਗਾ। ਤਾਂ ਅਸੀਂ ਉਦੋਂ ਆਪਣੀ ਸ਼ਿਵ ਸੈਨਾ ਹਿੰਦੁਸਤਾਨ ਵੱਲੋਂ ਦੁੱਧ ਦੀ ਸੇਵਾ ਕੀਤੀ, ਜਿੰਨੀ ਵੀ ਸਾਡੀ ਤਾਕਤ ਸੀਗੀ ਅਸੀਂ ਉਹਨਾਂ ਕੈਂਪਾਂ ਦੇ ਵਿੱਚ ਦੁੱਧ ਪਹੁੰਚਾਇਆ ਔਰ ਜਿਹੜੇ ਛੋਟੇ ਬੱਚੇ ਸੀ ਉਹਨਾਂ ਨੂੰ ਦੁੱਧ ਦੀ ਸੇਵਾ ਦਿੱਤੀ। ਦੂਸਰਾ, ਅਸੀਂ ਕੁਝ ਦਵਾਈਆਂ ਦਾ ਪ੍ਰਬੰਧ ਕੀਤਾ ਔਰ ਉਹ ਦਵਾਈਆਂ ਵੀ ਕੈਂਪਾਂ ਦੇ ਵਿੱਚ ਲੈ ਕੇ ਗਏ। ਫਿਰ ਅਸੀਂ ਉਹਨਾਂ ਪਿੰਡਾਂ ਤੱਕ ਪਹੁੰਚਣ ਦੀ ਕੋਸ਼ਿਸ਼ ਕੀਤੀ, ਜਿਵੇਂ ਸਮਾਣਾ ਸੀ, ਦੇਵੀਗੜ੍ਹ ਸੀ, ਇਹਨਾਂ ਪਿੰਡਾਂ ਦੇ ਵਿੱਚ ਅਸੀਂ ਟਰੈਕਟਰਾਂ ਦੇ ਮਾਧਿਅਮ ਰਾਹੀਂ ਪਹੁੰਚੇ ਔਰ ਉੱਥੇ ਅਸੀਂ ਜੋ ਵੀ ਦੇ ਸਕਦੇ ਸੀ ਉਹਨਾਂ ਦੀ ਸੇਵਾ 'ਚ ਦੇਣ ਦੀ ਕੋਸ਼ਿਸ਼ ਕੀਤੀ। ਪਰ ਮੈਂ ਇਸ ਗੱਲ ਦੀ ਪਿੰਡ ਦੀ ਬਹੁਤ ਸ਼ਲਾਘਾ ਕਰਾਂਗਾ ਕਿ ਪਿੰਡ ਦੇ ਲੋਕਾਂ ਨੂੰ ਜਿਨ੍ਹਾਂ ਨੂੰ ਜ਼ਰੂਰਤ ਨਹੀਂ ਸੀ, ਉਹਨਾਂ ਨੇ ਬੜੀ ਨਿਮਰਤਾ ਦੇ ਨਾਲ ਬੇਨਤੀ ਕੀਤੀ ਵੀ ਸਾਡੇ ਪਿੰਡ 'ਚ ਇਹਦੀ ਜ਼ਰੂਰਤ ਨਹੀਂ ਹੈ, ਤੁਸੀਂ ਫਲਾਣੇ ਪਿੰਡ 'ਚ ਜਾਓ, ਉੱਥੇ ਇਹਦੀ ਜ਼ਰੂਰਤ ਹੈ। ਇਹ ਮੈਂ ਪਿਛਲੀ ਗੱਲ ਦੱਸੀ ਹੈ। ਜਦੋਂ ਹੁਣ ਹੜ੍ਹ ਆਏ, ਹੁਣ ਜਦੋਂ ਇਹ ਬਿਪਤਾ ਆਈ ਹੈ ਪੂਰੇ ਪੰਜਾਬ ਦੇ ਵਿੱਚ ਕਰੋਪੀ ਦੇ ਰੂਪ 'ਚ, ਤੇ ਅਸੀਂ ਸਭ ਤੋਂ ਪਹਿਲਾਂ ਦੇਵੀਗੜ੍ਹ ਸਾਈਡ ਔਰ ਜਿਹੜਾ ਸਾਡਾ ਘਨੌਰ ਵਾਲਾ ਹਿੱਸਾ ਜਿੱਥੇ ਪਾਣੀ ਦੀ ਬਹੁਤ ਮਾਰ ਪਈ, ਦਰਿਆ ਜਿਹੜੇ ਹੈ ਬੇਮੁਹਾਰੇ ਵਗੇ, ਤਾਂ ਅਸੀਂ ਉਹਨਾਂ ਪਿੰਡਾਂ 'ਚ ਗਏ ਔਰ ਪਿੰਡਾਂ 'ਚ ਦੇਖਿਆ। ਸਾਡੀ ਇੱਕ ਯੂਨਿਟ ਹੈ ਬਹਾਦਰਗੜ੍ਹ, ਘਨੌਰ, ਦੇਵੀਗੜ੍ਹ ਸਾਈਡ ਤੇ ਪੇਂਡੂ ਹਲਕਿਆਂ ਦੇ ਵਿੱਚ, ਅਸੀਂ ਉਹਨਾਂ ਨੂੰ ਬੇਨਤੀ ਕੀਤੀ ਔਰ ਉਹਨਾਂ ਨੇ ਦੁੱਧ ਜਿਹੜਾ ਹੈ ਉਹ ਦੁੱਧ ਦੀ ਸੇਵਾ ਫਿਰ ਪਿੰਡਾਂ ਤੱਕ ਲੈ ਕੇ ਗਏ, ਕੁਝ ਰਾਸ਼ਨ ਦੀ ਸਮੱਗਰੀ ਲੈ ਕੇ ਗਏ। ਔਰ ਅਸੀਂ ਜਦੋਂ ਪਿੰਡਾਂ ਦੇ ਵਿੱਚ ਗਏ, ਅਸੀਂ ਦੇਖਿਆ ਕਿ ਫਸਲ ਜਿਹੜੀ ਹੈ ਉਹ ਟੋਟਲ ਬਰਬਾਦ ਹੋ ਗਈ ਹੈ, ਪਾਣੀ ਜਿਹੜਾ ਹੈ ਫਸਲਾਂ ਦੇ ਉੱਪਰ ਦੀ ਲੰਘ ਕੇ ਗਿਆ। ਔਰ ਉੱਥੇ ਕਿਸਾਨ ਭਰਾਵਾਂ ਨਾਲ ਜਦ ਪਿੰਡਾਂ ਦੇ ਵਿੱਚ ਗੱਲ ਹੋਈ, ਉਹਨਾਂ ਨੇ ਉਦੋਂ ਗੱਲ ਕਹੀ ਵੀ ਜਿਹੜੇ ਸਾਡੇ ਖੇਤ 'ਚ ਪਾਣੀ ਦੇ ਨਾਲ ਨਾਲ ਮਿੱਟੀ ਆ ਜਾਂਦੀ ਹੈ, ਰੇਤਾ ਆ ਜਾਂਦਾ ਹੈ, ਉਹਦੇ ਨਾਲ ਸਾਡੀ ਜ਼ਮੀਨ ਬਹੁਤ ਖਰਾਬ ਹੁੰਦੀ ਹੈ ਔਰ ਉਹਨੂੰ ਕੱਢਣ ਦੇ ਲਈ ਵੀ ਸਾਨੂੰ ਬਹੁਤ ਸਾਰੀ ਸਰਕਾਰੀ ਉਪਚਾਰਿਕਤਾ 'ਚ ਪੈਣਾ ਪੈਂਦਾ, ਬਹੁਤ ਪਰੇਸ਼ਾਨ ਹੁੰਦੇ ਆ। ਉਦੋਂ ਮੈਨੇ ਉਹ ਗੱਲ ਨੂੰ ਸਮਝਿਆ ਔਰ ਮੈਨੇ ਮੰਗ ਕੀਤੀ ਵੀ ਸਰਕਾਰ ਨੂੰ ਇਹਨਾਂ ਨੂੰ ਅਧਿਕਾਰ ਦੇਣਾ ਚਾਹੀਦਾ ਵੀ ਜਿਸ ਵੀ ਕਿਸਾਨ ਭਰਾ ਦੇ ਖੇਤ 'ਚ ਮਿੱਟੀ ਪਈ ਹੈ ਜਾਂ ਰੇਤਾ ਆ ਗਿਆ, ਉਹ ਉਸ ਨੂੰ ਕੱਢ ਸਕੇ ਬਿਨਾਂ ਕਿਸੇ ਸਰਕਾਰੀ ਪਰਮਿਸ਼ਨ ਦੇ। ਮੈਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਮੇਰੇ ਨਾਲ ਹੋਰ ਪਾਰਟੀਆਂ ਦੇ ਲੀਡਰਾਂ ਨੇ ਵੀ ਮੰਗ ਕੀਤੀ ਔਰ ਸਰਕਾਰ ਨੇ ਵੀ ਇਸ ਦੀ ਜ਼ਰੂਰਤ ਸਮਝੀ ਔਰ ਸਰਕਾਰ ਨੇ ਇਹਦੀ ਪਰਮਿਸ਼ਨ ਦਿੱਤੀ ਕਿ ਹਰ ਕਿਸਾਨ ਜਿਹਦੇ ਖੇਤ 'ਚ ਆਇਆ ਉਹ ਕਰ ਸਕਦਾ। ਇਹਦੇ ਨਾਲ ਮੈਂ ਇਹ ਵੀ ਦੱਸਣਾ ਚਾਹੁੰਦਾ ਕਿ ਸਾਡੇ ਲੁਧਿਆਣਾ ਸ਼ਿਵ ਸੈਨਾ ਹਿੰਦੁਸਤਾਨ ਦੇ ਮਨੀ ਸ਼ਰਮਾ ਜੀ, ਉਹਨਾਂ ਦੇ ਸਾਥੀ, ਇਸ ਤਰ੍ਹਾਂ ਗੁਰਦਾਸਪੁਰ ਤੋਂ ਰੋਹਿਤ ਅਬਰੋਲ, ਅਸ਼ਵਨੀ, ਇਹਨਾਂ ਨੇ ਪਿੰਡਾਂ 'ਚ ਜਾ ਕੇ ਰਾਸ਼ਨ ਵੰਡੇ। ਬਟਾਲਾ ਤੋਂ ਜਿਹੜੇ ਸਾਡੇ ਸ਼ਿਵ ਸੈਨਾ ਹਿੰਦੁਸਤਾਨ ਦੇ ਰਾਜਾ ਵਾਲੀਆਂ ਹੈਗੇ, ਪੇਂਡੂ ਪਿਛੋਕੜ ਤੋਂ ਆਉਂਦੇ ਆ, ਉਹਨਾਂ ਨੇ ਵੀ ਪਿੰਡਾਂ 'ਚ ਜਾ ਕੇ ਸੇਵਾ ਕੀਤੀ। ਹਾਂ, ਇਹ ਜ਼ਰੂਰ ਅਸੀਂ ਕਹਿ ਸਕਦੇ ਹਾਂ ਸ਼ਿਵ ਸੈਨਾ ਹਿੰਦੁਸਤਾਨ ਦੀ ਜਿੰਨੀ ਸਮਰੱਥਾ ਸੀਗੀ, ਉਸ ਸਮਰੱਥਾ ਅਨੁਸਾਰ ਹੀ ਅਸੀਂ ਪੰਜਾਬ ਦੇ ਲੋਕਾਂ ਦੀ ਸੇਵਾ ਦੇ ਲਈ ਉਤਰੇ ਔਰ ਸਾਡੀ ਪੂਰੀ ਇਹ ਦਿਲੀ ਹਾਰਦਿਕ ਇੱਛਾ ਸੀਗੀ ਕਿ ਇਹਦੇ ਵਿੱਚ ਪਿੰਡ ਔਰ ਸ਼ਹਿਰ ਨਹੀਂ, ਪੰਜਾਬ ਦੇ ਲੋਕਾਂ ਦੀ ਸੇਵਾ ਕੀਤੀ ਜਾਏ। ਬਾਕੀ ਕਿਸੇ ਸੰਗਠਨ ਦਾ ਮੈਂ ਕੁਝ ਨਹੀਂ ਕਹਿ ਸਕਦਾ। ਮੇਰੀ ਸ਼ਿਵ ਸੈਨਾ ਹਿੰਦੁਸਤਾਨ ਕਿਸੇ ਸ਼ਰਾਰਤ 'ਚ, ਕਿਸੇ ਮਾਹੌਲ ਵਿਗਾੜਨ 'ਚ ਨਹੀਂ, ਪੰਜਾਬ ਦੇ ਹਿੱਤ 'ਚ ਜੋ ਸਹੀ ਗੱਲ ਹੈ, ਸੱਚੀ ਗੱਲ ਹੈ, ਉਹ ਗੱਲ ਅਸੀਂ ਕਹਿੰਦੇ ਹਾਂ ਬਿਨਾਂ ਕਿਸੇ ਹਿਚਕ ਤੋਂ, ਬਿਨਾਂ ਕਿਸੇ ਡਰ ਤੋਂ, ਬਿਨਾਂ ਕਿਸੇ ਖੌਫ ਤੋਂ।
ਤੁਸੀਂ ਕਹਿੰਦੇ ਕਿ ਅਸੀਂ ਮਾਹੌਲ ਖਰਾਬ ਕਰਨ ਦੇ ਵਿੱਚ ਨਹੀਂ ਹੈਗੇ, ਪਰ ਜਦੋਂ ਬੰਦੀ ਸਿੰਘਾਂ ਦੀ ਰਿਹਾਈ ਦੀ ਗੱਲ ਹੁੰਦੀ ਹੈ, ਜਿਹੜੇ ਤੀਹ ਤੀਹ ਪੈਂਤੀ ਪੈਂਤੀ ਸਾਲ ਦੇ ਜੇਲ੍ਹਾਂ ਦੇ ਵਿੱਚ ਜੇਲ੍ਹਾਂ ਦੇ ਵਿੱਚ ਬੈਠੇ ਆ, ਤੇ ਤੁਸੀਂ ਜਦੋਂ ਵਿਰੋਧਤਾ ਕਰਨ ਲੱਗ ਜਾਂਦੇ ਹੋ।
ਦੇਖੋ, ਗੱਲ ਇਹ ਹੈ ਕਿ ਬੰਦੀ ਸਿੰਘ ਦੀ ਉਪਾਧੀ ਕਿਹਨੂੰ ਦੇ ਰਹੇ ਆਪਾਂ? ਜਿਨ੍ਹਾਂ ਨੇ ਬੰਬ ਸੁੱਟ ਕੇ ਨਿਰਦੋਸ਼ ਲੋਕਾਂ ਦੀ ਹੱਤਿਆ ਕਰ ਦਿੱਤੀ, ਜਿਨ੍ਹਾਂ ਨੇ ਹੋਰ ਬੱਸਾਂ 'ਚ ਉਤਾਰ ਕੇ ਹਿੰਦੂਆਂ ਦੀ ਹੱਤਿਆ ਕਰ ਦਿੱਤੀ। ਹੁਣ ਜੇ ਸੰਦੀਪ ਸੰਨੀ ਨੂੰ ਵੀ ਧਰਮ ਯੋਧਾ ਗਰਦਾਨਿਆ ਜਾਏਗਾ ਔਰ ਉਸ ਨੂੰ ਵੀ ਬੰਦੀ ਸਿੰਘਾਂ ਦੀ ਸ਼੍ਰੇਣੀ 'ਚ ਲਿਆਂਦਾ ਜਾਏਗਾ, ਫਿਰ ਕੱਲ ਨੂੰ ਮੁਸਲਮਾਨ ਵੀ ਉਹ ਲੋਕਾਂ ਨੂੰ ਬੰਦੀ, ਆਪਣਾ ਧਰਮ ਬੰਦੀ ਦੱਸਣਗੇ ਜਿਨ੍ਹਾਂ ਨੇ ਕਈ ਮਾਲ ਉਡਾ ਦਿੱਤੇ, ਜਿਨ੍ਹਾਂ ਨੇ ਕਈ ਜਹਾਜ਼ ਉਡਾ ਦਿੱਤੇ, ਅਲੱਗ ਅਲੱਗ ਜਿਹੜੇ ਬੰਬ ਵਿਸਫੋਟ ਕਰ ਦਿੱਤੇ। ਫਿਰ ਹਿੰਦੂ ਸਮਾਜ ਵੀ ਕੁਝ ਲੋਕਾਂ ਨੂੰ ਧਰਮ ਯੋਧਾ ਦੱਸੇਗਾ। ਇਹ ਚੀਜ਼ਾਂ ਜਿਹੜੀਆਂ ਬਿਲਕੁਲ ਨਹੀਂ ਹੋਣੀਆਂ ਚਾਹੀਦੀਆਂ। ਜਿਨ੍ਹਾਂ ਨੇ ਜੋ ਕਸੂਰ ਕੀਤਾ ਹੈ, ਜੋ crime ਕੀਤਾ ਹੈ, ਉਹ ਸੰਵਿਧਾਨ, ਭਾਰਤ ਦੇ ਸੰਵਿਧਾਨ ਦੇ ਮੁਤਾਬਕ ਜਿਹੜੀ ਸਜ਼ਾ ਹੈ ਉਹ ਉਹਨਾਂ ਨੂੰ ਕੱਟਣੀ ਪਏਗੀ। ਉਹਨੂੰ ਧਰਮ ਦਾ ਲਬਾਦਾ ਕਿਸੇ ਵੀ ਧਰਮ ਨੂੰ ਨਹੀਂ ਅਪਣਾਉਣਾ ਚਾਹੀਦਾ। ਜੇ ਆਪਾਂ ਇਸ ਤਰ੍ਹਾਂ ਦਾ ਧਰਮ ਦਾ ਲਬਾਦਾ ਲਪਾ ਜਿਹੜਾ ਉਹਨੂੰ ਪਨਾਹ ਦਾਂਗੇ, ਫਿਰ ਪੰਜਾਬ ਦੇ ਅੰਦਰ ਨਹੀਂ, ਦੇਸ਼ ਦੇ ਅੰਦਰ ਕਾਨੂੰਨ ਦਾ ਕੋਈ ਮਹੱਤਵ ਨਹੀਂ ਰਹੇਗਾ। ਕੋਈ ਹਿੰਦੂ ਉੱਠ ਕੇ ਕਿਸੇ ਦੀ ਹੱਤਿਆ ਕਰ ਦੇਗਾ, ਮੇਰੇ ਵਰਗੇ ਕੋਈ ਕਹਿਣਗੇ ਤਾਂ ਧਰਮ ਯੋਧਾ ਜੀ, ਸਾਡਾ ਧਰਮ ਯੋਧਾ ਨੇ ਧਰਮ ਦੀ ਸੇਵਾ ਕੀਤੀ ਹੈ, ਇਹਨੂੰ ਰਿਹਾ ਕੀਤਾ ਜਾਏ। ਕੋਈ ਸਿੱਖ ਭਰਾ ਕਰ ਰਹੇ, ਉਹ ਸਿੱਖ ਵੀ ਕਹਿ ਦਿੰਦੇ ਆ ਵੀ ਸਾਡਾ ਧਰਮ ਯੋਧਾ, ਸਾਡਾ ਧਰਮ ਬੰਦੀ ਹੈ। ਤੇ ਵੀ ਕਾਨੂੰਨ ਦੀ ਕੀ ਜ਼ਰੂਰਤ ਹੈ? ਫਿਰ ਤਾਂ ਜੰਗਲ ਦਾ ਕਾਨੂੰਨ ਲਾਗੂ ਹੋਏਗਾ ਇੱਥੇ।
ਤੁਸੀਂ ਕਾਨੂੰਨ ਦੀ ਗੱਲ ਕੀਤੀ ਹੈ, ਜੇ ਕਿਸੇ ਨੇ ਜਿੰਨਾ crime ਕੀਤਾ ਉਸ ਮੁਤਾਬਕ ਸਜ਼ਾ ਕੱਟ ਲਈ ਹੈ, ਫਿਰ ਤਾਂ ਉਹਦੀ ਰਿਹਾਈ ਬਣਦੀ ਹੈ ਨਾ।
ਬਿਲਕੁਲ ਬਣਦੀ ਹੈ। ਜਿਨ੍ਹਾਂ ਦੇ ਨਹੀਂ ਹੋਏ ਸੁਪਰੀਮ ਕੋਰਟ ਜਾਣਾ ਚਾਹੀਦਾ। ਸਾਡੇ ਦੇਸ਼ 'ਚ ਕਾਨੂੰਨ ਹੈ, ਆਪਾਂ ਮੋਰਚੇ ਕਿਉਂ ਲਾ ਰਹੇ ਹੈਗੇ? ਤੁਹਾਡੇ ਕੋਲ ਬੜੇ ਤੋਂ ਬੜਾ ਵਕੀਲ ਮੌਜੂਦ ਹੈ। ਅਗਰ ਤੁਹਾਨੂੰ ਕੋਈ ਸਜ਼ਾ ਹੋਈ ਹੈ ਤਾਂ ਉਹ ਸਜ਼ਾ ਪੂਰੀ ਹੋ ਗਈ ਤਾਂ ਤੁਸੀਂ ਸੁਪਰੀਮ ਕੋਰਟ ਦਾ ਦਰਵਾਜ਼ਾ ਖੜਕਾਓ, ਦੇਸ਼ ਦੀ ਸਰਵੋੱਚ ਅਦਾਲਤ ਨੂੰ ਪੁੱਛੋ ਵੀ ਜਦੋਂ ਤੁਸੀਂ ਸਾਨੂੰ ਵੀਹ ਸਾਲ ਦੀ ਸਜ਼ਾ ਦਿੱਤੀ, ਅਸੀਂ ਕੱਟ ਲਈ, ਫਿਰ ਅਗਲੀ ਕੀ ਸਜ਼ਾ ਹੈ, ਵੀ ਕਿਉਂ ਰੱਖਿਆ ਗਿਆ? ਇਹ ਦੇਸ਼ ਦੇ ਸੰਵਿਧਾਨ ਦੇ ਤਹਿਤ ਪੁੱਛਿਆ ਜਾ ਸਕਦਾ, ਨਾ ਕਿ ਕਿਰਪਾਨ ਕੱਢ ਕੇ ਪੁੱਛਿਆ ਜਾਊਗਾ, ਨਾ ਕਿ ਕਾਨੂੰਨ ਵਿਵਸਥਾ ਨੂੰ ਚੈਲੰਜ ਕਰਕੇ ਪੁੱਛਿਆ ਜਾਏਗਾ। ਕਾਨੂੰਨ ਕਾਨੂੰਨ ਨੂੰ ਚੈਲੰਜ ਕਰੋ ਤੁਸੀਂ। ਜਿਹੜਾ ਸਾਡਾ ਬਾਬਾ ਸਾਹਿਬ ਅੰਬੇਦਕਰ ਦਾ ਸੰਵਿਧਾਨ ਹੈ, ਉਹ 'ਚ ਸੁਪਰੀਮ ਕੋਰਟ 'ਚ ਰਿਟ ਪਟੀਸ਼ਨ ਲਗਾਓ ਔਰ ਪੁੱਛੋ ਕਿ ਜਿਹੜੀ ਸਾਨੂੰ ਸੰਵਿਧਾਨ ਨੇ ਸਜ਼ਾ ਦਿੱਤੀ ਉਹ ਅਸੀਂ ਕੱਟ ਲਈ। ਔਰ ਨਿਕਲ ਕੇ ਆਏ ਲਾਲਾ ਜਗਤ ਨਾਰਾਇਣ ਦੇ ਜਿਹੜੇ ਹੱਤਿਆ ਦਾ ਕਸੂਰ ਸੀ ਉਹ ਬਾਹਰ ਨਿਕਲ ਕੇ ਆਏ, ਬਹੁਤ ਸਾਰੇ ਐਸੇ ਬੰਦੇ ਬਾਹਰ ਨਿਕਲ ਕੇ ਆਏ, ਬਹੁਤ ਸਾਰੇ ਜਿਹੜੇ ਕਾਨੂੰਨ ਦੇ ਰਸਤੇ ਤੋਂ ਆਏ ਬਾਹਰ ਆਏ। ਅਸੀਂ ਰਾਜਨੀਤਿਕ ਲਾਭ ਲੈਣ ਦੇ ਲਈ ਅਸੀਂ ਮੋਰਚਾ ਲਾਵਾਂਗੇ, ਅਸੀਂ ਬੰਦਿਆਂ ਨੂੰ ਰਿਹਾ, ਕਿੰਨੇ ਬੰਦਿਆਂ ਨੂੰ ਰਿਹਾ ਕਰਾਇਆ ਤੁਸੀਂ?
ਕੇਵਲ ਵੋਟ ਬੈਂਕ ਹਥਿਆਣ ਦੇ ਲਈ, ਕੇਵਲ ਭਾਵਨਾਵਾਂ ਨਾਲ ਖੇਲਣ ਦੇ ਲਈ ਤੁਸੀਂ ਇਹ ਉਪਰਾਲਾ ਕਰਦੇ ਹੋ, ਜਿਹਦਾ ਨਤੀਜਾ ਪੰਜਾਬ ਨੂੰ ਭੁਗਤਣਾ ਪੈਂਦਾ। ਪੰਜਾਬ ਆਪਣੇ ਪਿੰਡੇ ਤੇ ਸੰਤਾਪ ਹੰਢਾਉਂਦਾ ਰਹਿੰਦਾ।
ਤੁਸੀਂ ਆਪਸੀ ਭਾਈਚਾਰੇ ਸਾਂਝ ਦੀ ਗੱਲ ਕਰਦੇ ਹੋ, ਫਿਰ ਜਿਨ੍ਹਾਂ ਨੇ ਸਜ਼ਾਵਾਂ ਪੂਰੀਆਂ ਕਰ ਲਈਆਂ, ਤੁਸੀਂ ਉਹਨਾਂ ਦੇ ਹੱਕ 'ਚ ਹਾਅ ਦਾ ਨਾਅਰਾ ਕਿਉਂ ਨਹੀਂ ਮਾਰਦੇ?
ਤੇ ਜਿਨ੍ਹਾਂ ਦੀ ਡਿਊਟੀ ਹੈ, ਜਿਹੜੇ ਆਪਣੇ ਆਪ ਨੂੰ ਪੰਥਕ ਲੀਡਰ ਕਹਿੰਦੇ ਆ, ਉਹ ਕੀ ਕਰਨਗੇ? ਉਹ ਕੇਵਲ ਨੌਜਵਾਨਾਂ ਨੂੰ ਭੜਕਾਉਣਗੇ ਤੇ ਕਿਰਪਾਨ ਹੱਥਾਂ 'ਚ ਦੇ ਕੇ ਉਹਨਾਂ ਨੂੰ ਪੰਜਾਬ ਦੇ ਵਿੱਚ ਕਾਨੂੰਨ ਵਿਵਸਥਾ ਭੰਗ ਕਰਾਉਣਗੇ ਔਰ ਆਪਣੇ ਬੱਚਿਆਂ ਨੂੰ ਅਮਰੀਕਾ ਪੜ੍ਹਾਉਣਗੇ। ਔਰ ਪੰਜਾਬ ਦੇ ਵਿੱਚ ਤੁਸੀਂ ਆਪਣੇ ਜਿਹੜੇ ਲੋਕ ਪੰਜਾਬ ਦੇ ਦੇ ਨਾਅਰਾ ਮਾਰ ਰਹੇ ਸੀ, ਉਹ ਸੀਆਰਪੀ ਦੀ ਸਿਕਿਉਰਿਟੀ ਲੈ ਕੇ ਬੈਠੇ ਸੀਗੇ। ਕਿਉਂ? ਉਹਨਾਂ ਨੂੰ ਪੰਜਾਬੀਆਂ ਨੂੰ ਡਰ ਲੱਗ ਰਿਹਾ ਸੀਗਾ। ਕਿਉਂ ਨਹੀਂ ਸੀ ਸੀਆਰਪੀ ਦੀ ਸਿਕਿਉਰਿਟੀ? ਇੱਕ ਪਾਸੇ ਤੁਸੀਂ ਪੰਥਕ ਨੇਤਾ ਹੋ ਔਰ ਦੂਜੇ ਪਾਸੇ ਤੁਹਾਨੂੰ ਸੀਆਰਪੀ ਦੀ ਸਿਕਿਉਰਿਟੀ ਚਾਹੀਦੀ ਹੈ। ਕਿਉਂ ਚਾਹੀਦੀ ਹੈ ਸਿਕਿਉਰਿਟੀ ਸੀਆਰਪੀ ਦੀ? ਪੰਜਾਬ ਦੇ ਜਵਾਨਾਂ ਨੂੰ ਰੱਖੋ। ਮੈਂ ਸ਼ਿਵ ਸੈਨਾ ਦਾ ਲੀਡਰ ਹਾਂ, ਮੇਰੇ ਕੋਲ ਪੰਜਾਬ police ਦੇ ਜਵਾਨ ਹੈਗੇ, ਤੁਹਾਨੂੰ ਸੀਆਰਪੀ ਚਾਹੀਦੀ ਹੈ। ਨਾਲੇ ਤੁਸੀਂ ਸਿੱਖੀ ਦੀ ਗੱਲ ਕਰਨੀ ਹੈ, ਨਾਲੇ ਪੰਜਾਬੀਅਤ ਦੀ ਗੱਲ ਕਰਨੀ ਹੈ, ਪੰਜਾਬ ਦੀ ਗੱਲ ਕਰਨੀ ਹੈ, ਔਰ ਪੰਜਾਬ ਦਾ ਜਵਾਨ ਤੁਹਾਨੂੰ ਸਿਕਿਉਰਿਟੀ 'ਚ ਨਹੀਂ ਚਾਹੀਦਾ। ਕਿਉਂ?
ਪਰ ਤੁਹਾਡੇ ਸ਼ਿਵ ਸੈਨਾ ਤੇ ਵੀ ਤਾਂ ਦੋਸ਼ ਲੱਗਦੇ, ਸਾਰਾ ਕੁਝ ਕਰਦੇ ਗਨਮੈਨਾਂ ਲਈ ਕਰਦੇ ਆ। ਤੁਹਾਡੇ ਜਿਹੜੇ ਲੀਡਰ ਨੇ, ਕੋਈ ਦੋ ਗਨਮੈਨ ਲਈ ਜਾਂਦਾ, ਕੋਈ ਚਾਰ ਗਨਮੈਨ ਲਈ ਫਿਰਦਾ, ਉਹ ਵੀ ਤਾਂ ਗਨਮੈਨਾਂ ਲਈ ਕਰਦੇ ਆ ਨਾ।
ਮੈਨੂੰ ਤੁਸੀਂ ਇੱਕ ਵੀ ਪਾਰਟੀ ਐਸੀ ਗਿਣਾਓ ਜਿਨ੍ਹਾਂ ਕੋਲ ਸਿਕਿਉਰਿਟੀ ਨਹੀਂ ਹੈ। ਸ਼ਿਵ ਸੈਨਾ ਦੇ ਉੱਤੇ ਘੜਿਆ ਘੜਾਇਆ ਬਲੇਮ ਲਗਾ ਦਿੰਦੇ ਆ ਵੀ ਇਹ ਜੀ ਗਨਮੈਨਾਂ ਲਈ ਕਰਦੇ ਆ। ਵੀ ਅਸੀਂ ਤਾਂ ਦੇਸ਼ ਦੀ ਏਕਤਾ ਅਖੰਡਤਾ ਦੇ ਖਿਲਾਫ ਹੱਕ 'ਚ ਬੋਲ ਰਹੇ ਹਾਂ, ਜਿਹੜੇ ਗੁੰਡਾ ਅਨਸਰ ਆ ਉਹਨਾਂ ਦੇ ਖਿਲਾਫ ਬੋਲ ਰਹੇ ਹਾਂ, ਅਸੀਂ ਸਿੱਖਾਂ ਦੇ ਖਿਲਾਫ ਨਹੀਂ ਬੋਲ ਰਹੇ। ਇਹ ਇੱਕ ਐਸਾ ਬਣਾ ਦਿੱਤਾ ਜਾਂਦਾ ਏਜੰਡਾ ਕਿ ਸ਼ਿਵ ਸੈਨਾ ਸਿੱਖਾਂ ਦੇ ਖਿਲਾਫ ਹੈ। ਅਸੀਂ ਕੋਈ ਗੁਰੂ ਗ੍ਰੰਥ ਸਾਹਿਬ ਦੇ ਖਿਲਾਫ ਨਹੀਂ, ਅਸੀਂ ਗੁਰੂ ਸਾਹਿਬ ਦੇ ਖਿਲਾਫ ਨਹੀਂ, ਗੁਰੂ ਗੋਬਿੰਦ ਸਿੰਘ ਦੇ ਸਿੱਖਾਂ ਦੇ ਖਿਲਾਫ ਨਹੀਂ, ਖਾਲਸਾ ਪੰਥ ਦੇ ਖਿਲਾਫ ਨਹੀਂ, ਪਰ ਜਿਹੜੇ ਕੋਈ ਸਿੱਖੀ ਦਾ ਜਿਹੜਾ ਲੈ ਕੇ ਸਹਾਰਾ ਔਰ ਦੇਸ਼ ਨੂੰ ਤੋੜਨ ਦੀ ਗੱਲ ਕਰਨਗੇ, ਜਿਹੜੇ ਗੁਰਵੰਤ ਸਿੰਘ ਪੰਨੂ ਵਰਗੇ ਜਿਹੜੇ ਸਾਬਤ ਸਿੱਖੀ ਸਰੂਪ 'ਚ ਨਹੀਂ ਹੈਗੇ, ਔਰ ਉਹ ਕਹਿਣਗੇ ਸਿੱਖ ਫॉर ਜਸਟਿਸ। ਪਹਿਲਾਂ ਤੂੰ ਆਪ ਤੇ ਸਿੱਖ ਮੰਨ ਲੈ, ਤੂੰ ਆਪ ਤੇ ਸਿੱਖੀ ਸਰੂਪ 'ਚ ਨਹੀਂ ਹੈ। ਦਸਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਜੀ ਵੱਲੋਂ ਬਖਸ਼ੀ ਹੋਈ ਜਿਹੜੀ ਸਿੱਖੀ ਆ ਉਸ ਨੂੰ ਪੂਰਾ ਕਰ ਲੈ, ਫਿਰ ਤੂੰ ਸਿੱਖ ਫॉर ਜਸਟਿਸ ਦੀ ਗੱਲ ਕਰੀ। ਬੈਠਾ ਤੂੰ ਜਲਾਵਤਨ ਹੈ, ਬਾਹਰ ਬੈਠਾ ਹੈ ਔਰ ਖਾਲਿਸਤਾਨ ਦੇ ਪੰਜਾਬ 'ਚ ਬਣਾਉਣਾ ਹੈ। ਕਦੇ ਕਹਿੰਦਾ ਤੂੰ ਅਰਦਾਸ ਕਰੋ ਜੀ ਮੈਂ ਇੰਨੇ ਡਾਲਰ ਦਾਂਗਾ। ਕਿਆ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ ਅਰਦਾਸ ਕਰਨ ਲਈ ਡਾਲਰਾਂ ਦੀ ਜ਼ਰੂਰਤ ਹੈ? ਸਿਰ ਧੜ ਦੀ ਬਾਜੀ ਲਗਾਉਣ ਵਾਲਿਆਂ ਦੀ ਸੰਖਿਆ ਘੱਟ ਹੋਊਗੀ? ਜੇ ਸਹੀ ਮੰਤਵ ਹੋਏਗਾ ਤੇ ਫਿਰ ਡਾਲਰਾਂ ਦੀ ਜ਼ਰੂਰਤ ਨਹੀਂ ਅਰਦਾਸ ਵਾਸਤੇ। ਤੂੰ ਉੱਥੇ ਬੈਠਾ ਕਹਿੰਦਾ ਵੀ ਖਾਲਿਸਤਾਨ ਦਾ ਝੰਡਾ ਚਲਾਓ ਤੇ ਅਸੀਂ ਜਿਹੜਾ ਇੰਨੇ ਪੈਸੇ ਦਾਂਗੇ, ਤੇ ਜੇ ਤੇਰੇ 'ਚ ਹਿੰਮਤ ਹੈ ਤੂੰ ਹੀ ਆ ਕੇ ਚਲਾ ਲੈ। ਦੂਸਰੇ ਦੇ ਮਾਵਾਂ ਦੇ ਪੁੱਤਾਂ ਨੂੰ ਕਿਉਂ ਮਰਵਾ ਰਿਹਾ? ਦੂਸਰੇ ਦੇ ਮਾਵਾਂ ਦੇ ਪੁੱਤਾਂ ਦੇ ਸਿਰਾਂ ਦੇ ਉੱਤੇ ਤੂੰ ਆਪਣੀ ਰਾਜਨੀਤੀ ਚਮਕਾ ਰਿਹਾ। ਐਕਚੁਅਲ ਤੂੰ ਪਾਕਿਸਤਾਨ ਦਾ ਟੁੱਕੜ ਮੋਚ ਹੈ ਔਰ ਤੂੰ ਪੰਜਾਬ ਦੇ ਮਾਵਾਂ ਦੇ ਪੁੱਤਾਂ ਦੇ ਸਿਰਾਂ ਦੇ ਉੱਤੇ ਆਪਣੀ ਜੇਬ ਨੂੰ ਡਾਲਰ ਨਾਲ ਭਰ ਰਿਹਾ। ਅੱਜ ਤੱਕ ਤੈਨੇ ਸਿੱਖੀ ਸਰੂਪ ਧਾਰਨ ਨਹੀਂ ਕੀਤਾ, ਅੱਜ ਤੱਕ ਤੈਨੇ ਜਿਹੜਾ ਹੈ ਅੰਮ੍ਰਿਤ ਨਹੀਂ ਛਕਿਆ। ਕਿਉਂ ਬਈ?
ਸਿੱਖੀ ਨਾਲ ਇੰਨਾ ਪਿਆਰ ਔਰ ਸਰੂਪ ਨਾਲ ਇੰਨਾ ਦੂਰੀ, ਉਹਦਾ ਕਾਰਨ ਸ਼ਿਵ ਸੈਨਾ ਨਹੀਂ ਪੰਜਾਬ ਦੇ ਖਿਲਾਫ ਹੈ, ਸ਼ਿਵ ਸੈਨਾ ਨਹੀਂ, ਸ਼ਿਵ ਸੈਨਾ ਹਿੰਦੁਸਤਾਨ ਕਤਈ ਨਹੀਂ, ਮੇਰੀ ਪਾਰਟੀ ਤਾਂ ਕਤਈ ਨਹੀਂ। ਅਸੀਂ ਪੰਜਾਬ ਨਾਲ, ਪੰਜਾਬੀਅਤ ਨਾਲ, ਪੰਜਾਬ ਦੇ ਅਧਿਕਾਰਾਂ ਦਾ ਕੋਈ ਘਾਣ ਹੋਏਗਾ ਅਸੀਂ ਉੱਥੇ ਖੜੇ ਹਾਂ। ਪਰ ਜੇ ਕੋਈ ਖਾਸ ਕਰਕੇ ਧਰਮ ਦਾ ਸਹਾਰਾ ਲੈ ਕੇ ਹਿੰਦੂ ਸਿੱਖ ਭਾਈਚਾਰੇ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕਰੇਗਾ ਤੇ ਅਸੀਂ ਪੰਜਾਬ ਦੇ ਪਹਿਰੇਦਾਰ ਹਾਂ, ਉੱਥੇ ਖੜੇ ਹਾਂ। ਕੇਵਲ ਇਹ ਕਹਿ ਦੇਣਾ ਵੀ ਇਹ ਗਨਮੈਨਾਂ ਲਈ ਕੰਮ ਕਰ ਰਹੇ ਹੈ, ਮੈਨੂੰ ਗਿਣਾਓ ਕਮਿਊਨਿਸਟ ਪਾਰਟੀ ਕੋਲ ਗਨਮੈਨ ਨਹੀਂ ਹੈ, ਅਕਾਲੀ ਦਲ ਕੋਲ ਗਨਮੈਨ ਨਹੀਂ ਹੈ, ਨਵੇਂ ਬਣੇ ਅਕਾਲੀ ਦਲ ਕੋਲ ਗਨਮੈਨ ਨਹੀਂ ਹੈ, ਕਾਂਗਰਸ ਕੋਲ ਗਨਮੈਨ ਨਹੀਂ ਹੈ। ਕਿਹੜੀ ਪਾਰਟੀ ਹੈ? ਇੱਥੋਂ ਤੱਕ ਕਿ ਬਸਪਾ, ਬਹੁਜਨ ਸਮਾਜ ਪਾਰਟੀ ਕੋਲ ਨਹੀਂ ਹੈ। ਸਾਰੀਆਂ ਪਾਰਟੀਆਂ ਕੋਲ ਹੈ ਔਰ ਸਾਰੀਆਂ ਪਾਰਟੀਆਂ ਨੂੰ ਅਧਿਕਾਰ ਹੈ ਕਿ ਉਹਨਾਂ ਨੂੰ ਅਧਿਕਾਰ ਹੈ ਕਿ ਕੋਈ ਖਤਰਾ ਹੋਵੇ ਤੇ ਭਾਰਤ ਦਾ ਸੰਵਿਧਾਨ ਅਧਿਕਾਰ ਦਿੰਦਾ ਉਹਨਾਂ ਨੂੰ ਜੀਵਨ ਜੀਣ ਦਾ, ਉਸ ਜੀਵਨ ਦੀ ਰਾਖੀ ਕਰਨ ਦਾ ਅਧਿਕਾਰ ਸਟੇਟ ਨੂੰ ਹੈ। ਸਟੇਟ ਦੀ ਜ਼ਿੰਮੇਵਾਰੀ ਹੈ ਕਿ ਕਿਸੇ ਪੱਤਰਕਾਰ ਨੂੰ, ਮੀਡੀਆ ਪਰਸਨ ਨੂੰ ਸੱਚ ਲਿਖਣ ਦੇ ਕਾਰਨ ਜਾਂ ਸੱਚ ਦਿਖਾਉਣ ਦੇ ਕਾਰਨ ਖਤਰਾ ਹੋਏਗਾ, ਉਹਦੇ ਜਾਨੀ ਖਤਰਾ ਹੋਏਗਾ, ਤੁਹਾਨੂੰ ਸਿਕਿਉਰਿਟੀ ਦੇਣ ਦੀ ਜ਼ਿੰਮੇਵਾਰੀ ਭਾਰਤ ਦਾ ਸੰਵਿਧਾਨ ਦਿੰਦਾ, ਵਚਨ ਦਿੰਦਾ, ਔਰ ਉਹਦੀ ਜ਼ਿੰਮੇਵਾਰੀ ਸਟੇਟ ਦੀ ਵੀ ਹੈ, ਕੇਂਦਰ ਦੀ ਵੀ ਹੈ, ਚਾਹੇ ਉਹ ਕਿਸੇ ਵੀ ਕਾਸਟ ਦਾ, ਕਿਸੇ ਵੀ ਧਰਮ ਦਾ, ਕਿਸੇ ਵੀ ਰਿਲੀਜਨ ਦਾ।
ਲਾਸਟ ਸਵਾਲ ਹੈ ਮੇਰਾ, ਮੁੜ ਆਪਾਂ ਹੜ੍ਹਾਂ ਤੇ ਹੀ ਆ ਜਾਂਦੇ ਹਾਂ। ਹੁਣ ਹੜ੍ਹ ਜਿਹੜੇ ਪ੍ਰਭਾਵਿਤ ਇਲਾਕੇ ਆ, ਉਹਨਾਂ ਨੂੰ ਮੁੜ ਵਸੇਵੇ ਲਈ ਉਹਨਾਂ ਲੋਕਾਂ ਨੂੰ ਲੋੜ ਹੈ ਸਾਰਿਆਂ ਦੀ। ਹੁਣ ਤੁਹਾਡੀ ਪਾਰਟੀ ਇਸ ਟਾਈਮ ਕੀ ਕਰ ਰਹੀ ਹੈ?
ਦੇਖੋ, ਮੈਂ ਆਪਣੀ ਪਾਰਟੀ ਵੱਲੋਂ ਜਿਹੜੇ ਸਾਡੇ ਧਰਮ ਨਾਲ ਸੰਬੰਧਿਤ ਮੰਦਿਰ ਹੈ ਉਹ 'ਚ ਬੇਸ਼ੁਮਾਰ ਦੌਲਤ ਹੈ, ਮੈਂ ਅਪੀਲ ਕੀਤੀ ਹੈ ਮੰਦਿਰ ਕਮੇਟੀਆਂ ਨੂੰ, ਜਿਵੇਂ ਐਸਜੀਪੀਸੀ ਨੇ, ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਸਹਾਰਾ ਦਿੱਤਾ, ਮੈਦਾਨ 'ਚ ਗਏ, ਸਾਡੀ ਜਿਹੜੀਆਂ ਬੜੇ ਬੜੇ ਗੋਲਕ ਵਾਲੀਆਂ ਮੰਦਿਰ ਕਮੇਟੀਆਂ, ਬੜੇ ਬੜੇ ਆਸ਼ਰਮ ਵਾਲੇ ਸੰਤ ਮਹਾਪੁਰਸ਼ ਹੈ, ਜਗਤ ਗੁਰੂ ਸ਼ੰਕਰਾਚਾਰਿਆ ਹੈ, ਤੁਸੀਂ ਇੱਕ ਕਥਾ ਦੇ ਦਸ ਦਸ ਲੱਖ, ਵੀਹ ਵੀਹ ਲੱਖ ਰੁਪਏ ਲੈ ਰਹੇ ਹੋ, ਪੰਜਾਬ 'ਚ ਵੀ ਕਥਾ ਕਰਨ ਆਉਂਦੇ ਹੋ, ਪੰਜਾਬ 'ਚ ਵੀ ਬੜੇ ਬੜੇ ਆਸ਼ਰਮ ਵਾਲੇ ਮਹਾਰਾਜ ਹੈ ਔਰ ਸਾਡੇ ਬਹੁਤ ਸਾਰੇ ਮੰਦਿਰ ਹੈ, ਉਹ ਮੰਦਿਰਾਂ ਨੂੰ ਅੱਗੇ ਆਉਣਾ ਚਾਹੀਦਾ ਔਰ ਬਿਨਾਂ ਕਿਸੇ ਭੇਦਭਾਵ ਤੋਂ, ਚਾਹੇ ਉਹ ਸ਼ਹਿਰ ਦੇ ਲੋਕ ਹੋਣ, ਚਾਹੇ ਉਹ ਪਿੰਡਾਂ ਦੇ ਲੋਕ ਹੋਣ, ਸਾਡੇ ਮੰਦਿਰਾਂ ਦੇ ਜਿਹੜੇ ਦਰਵਾਜ਼ੇ, ਗੋਲਕ ਦੇ ਦਰਵਾਜ਼ੇ ਖੁੱਲ੍ਹਣੇ ਚਾਹੀਦੇ ਆ, ਕਿਉਂਕਿ ਨੱਬੇ ਪ੍ਰਤੀਸ਼ਤ ਸਾਡੇ ਮੰਦਿਰ ਜਿਹੜੇ ਆ ਉਹ ਸਰਕਾਰ ਦੇ ਕਬਜ਼ੇ 'ਚ ਹੈ, ਚਾਹੇ ਉਹ ਸਾਡੀ ਕਾਲੀ ਮਾਤਾ ਮੰਦਿਰ ਹੈ, ਚਾਹੇ ਉਹ ਦੂਸਰੇ ਮੰਦਿਰ ਹੈ, ਵੈਸ਼ਨੋ ਦੇਵੀ ਮਾਤਾ ਮੰਦਿਰ ਹੈ, ਅਮਰਨਾਥ ਮੰਦਿਰ ਹੈ। ਉਹ ਸਾਡਾ ਦੁਰਭਾਗ ਹੈ ਕਿ ਜਿਵੇਂ ਸਿੱਖ ਭਰਾਵਾਂ ਨੇ ਆਪਣੀ ਲੜਾਈ ਲੜੀ ਔਰ ਉੱਨੀ ਸੌ ਪੱਚੀ ਚ ਉਹਨਾਂ ਨੂੰ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਅਧਿਕਾਰ ਮਿਲਿਆ, ਗੁਰਦੁਆਰਿਆਂ ਦੀ ਚਾਬੀਆਂ, ਗੁਰਦੁਆਰਾ ਸਾਹਿਬ ਦੀਆਂ ਚਾਬੀਆਂ ਬਾਬਾ ਖੜਕ ਸਿੰਘ ਜਿਹੜੇ ਸੀਗੇ ਉਹਨਾਂ ਨੂੰ ਦੇ ਦਿੱਤੀਆਂ ਗਈਆਂ। ਦੇਸ਼ ਤਾਂ ਉੱਨੀ ਸੌ ਸੰਤਾਲੀ ਚ ਆਜ਼ਾਦ ਹੁੰਦਾ, ਪਰ ਗੁਰਦੁਆਰਾ ਸਾਹਿਬ ਜਿਹੜੇ ਹੈ ਉਹ ਉੱਨੀ ਸੌ ਪੱਚੀ ਚ ਆਜ਼ਾਦ ਹੋ ਜਾਂਦੇ ਆ। ਸਾਡਾ ਦੁਰਭਾਗ ਹੈ ਕਿ ਸਾਡਾ ਸਮਾਜ ਲੜ ਨਹੀਂ ਪਾਇਆ ਔਰ ਸਾਡੇ ਮੰਦਿਰ ਅੱਜ ਵੀ ਸਰਕਾਰ ਦੇ ਅਧੀਨ ਹੈਗੇ, ਪਰ ਜਿਹੜੇ ਵੀ ਮੰਦਰ ਹਿੰਦੂ ਸਮਾਜ ਕੋਲ ਹੈਗੇ, ਉਹਨਾਂ ਨੂੰ ਮੈਂ ਬੇਨਤੀ ਕੀਤੀ ਹੈ ਕਿ ਉਹ ਸਾਰੇ ਜਾਣੇ ਆਪਣੀ ਸਮਰੱਥਾ ਦੇ ਅਨੁਸਾਰ ਪੰਜਾਬ ਦੇ ਇਸ ਦੁੱਖ ਤਕਲੀਫ 'ਚ ਖੜਨਾ ਚਾਹੀਦਾ। ਔਰ ਮੈਨੂੰ ਖੁਸ਼ੀ ਹੈ ਕਿ ਮਥੁਰਾ ਤੋਂ ਕਈ ਸੰਤ ਚੱਲ ਕੇ ਆਏ ਔਰ ਉਹਨਾਂ ਨੇ ਅੰਮ੍ਰਿਤਸਰ ਦੇ ਵਿੱਚ ਦੌਰਾ ਕੀਤਾ, ਉੱਥੇ ਕੁਝ ਕਰਨ ਦੀ ਕੋਸ਼ਿਸ਼ ਕੀਤੀ ਹੈ। ਮੈਂ ਹੋਰ ਵੀ ਜਿਹੜੇ ਸਾਡੇ ਚਾਰ ਪ੍ਰਮੁੱਖ ਸ਼ੰਕਰਾਚਾਰਿਆ ਹੁੰਦੇ ਆ, ਉਹਨਾਂ ਨੂੰ ਵੀ ਬੇਨਤੀ ਕਰਾਂਗਾ ਕਿ ਇਹੋ ਜਿਹੇ ਮੌਕੇ ਖਾਲੀ ਪੰਜਾਬ 'ਚ ਨਹੀਂ, ਹਿੰਦੁਸਤਾਨ ਦੇ ਕਿਸੇ ਕੋਨੇ 'ਚ ਅਗਰ ਤਰਾਸਦੀ ਆਉਂਦੀ ਹੈ ਤੇ ਸਾਨੂੰ ਉੱਥੇ ਜਾਣਾ ਚਾਹੀਦਾ ਔਰ ਕੌਮ ਵੱਲੋਂ ਸਹਾਰਾ ਬਣਨਾ ਚਾਹੀਦਾ।
ਇਹ ਸਾਡੇ ਨਾਲ ਸ਼ਿਵ ਸੈਨਾ ਹਿੰਦੁਸਤਾਨ ਦੇ ਪ੍ਰਧਾਨ ਪਵਨ ਗੁਪਤਾ ਸੀ, ਜਿਹੜੇ ਕਹਿੰਦੇ ਕਿ ਜਿਵੇਂ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ, ਹੋਰ ਸੰਸਥਾਵਾਂ ਨੇ ਆਪਣੀਆਂ ਗੋਲਕਾਂ, ਆਪਣੀਆਂ ਤਿਜੋਰੀਆਂ ਹੜ੍ਹ ਪ੍ਰਭਾਵਿਤ ਇਲਾਕਿਆਂ ਲਈ ਖੋਲ੍ਹੀਆਂ ਨੇ, ਹਿੰਦੂ ਸਮਾਜ ਦਾ, ਹਿੰਦੂ ਮੰਦਰਾਂ ਦਾ ਵੀ ਫਰਜ਼ ਬਣਦਾ ਕਿ ਆਪਣੀਆਂ ਤਿਜੋਰੀਆਂ, ਆਪਣੀਆਂ ਗੋਲਕਾਂ ਉਹਨਾਂ ਹੜ੍ਹ ਪ੍ਰਭਾਵਿਤ ਲੋਕਾਂ ਦੇ ਲਈ ਖੋਲ੍ਹਣ ਤੇ ਉਹਨਾਂ ਦੀ ਮਦਦ ਕਰਨ। ਇਹ ਗੱਲਬਾਤ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਆਪਣੇ ਸੁਝਾਅ ਜ਼ਰੂਰ ਦਿਓ। ਅੱਜ ਦੇ ਲਈ ਇੰਨਾ ਹੀ, ਧੰਨਵਾਦ, ਸਤਿ ਸ਼੍ਰੀ ਅਕਾਲ।
ਨਮਸਕਾਰ।